ਇੱਕ ਵੀਡੀਓ ਕਾੱਲ ਤੇ ਤੁਹਾਡੇ ਸਾਰੇ ਦੇ ਸਾਰੇ ਖਾਤੇ ਖਾਲੀ। ਜੀ ਹਾਂ, ਇਹ ਬਿਲਕੁਲ ਸੱਚ ਆ। ਤੁਹਾਡੇ ਫੋਨ ਦੇ ਉੱਤੇ ਇੱਕ ਵੀਡੀਓ ਕਾੱਲ ਆਊਗੀ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉਸ ਨੂੰ ਚੱਕ ਲਿਆ ਤਾਂ ਇਹ ਤੁਹਾਡੀ ਸਭ ਤੋਂ ਵੱਡੀ ਗਲਤੀ ਸਾਬਤ ਹੋ ਸਕਦੀ ਹੈ ਤੇ ਇਸ ਤੋਂ ਬਾਅਦ ਨਾ ਤਾਂ ਤੁਸੀਂ ਉਸ ਵੀਡੀਓ ਕਾੱਲ ਨੂੰ ਕੱਟ ਪਾਓਗੇ ਤੇ ਉਸ ਤੋਂ ਬਾਅਦ ਸ਼ੁਰੂ ਹੋਊਗਾ ਅਸਲੀ ਖੇਡ। ਇਸ ਵੀਡੀਓ ਕਾੱਲ ਦੇ ਚੱਕਰ 'ਚ ਤੁਸੀਂ ਅਜਿਹੇ ਭਰਮੋਗੇ ਕਿ ਉਸ ਤੋਂ ਬਾਅਦ ਤੁਹਾਡੇ ਬੈਂਕ ਅਕਾਊਂਟ ਆ ਜਿਹੜੇ ਉਹ ਖਾਲੀ ਹੋਣੇ ਸ਼ੁਰੂ ਹੋ ਜਾਣਗੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Digital arrest ਦੀ। Digital arrest ਹੁੰਦਾ ਕੀ ਆ ਤੇ ਇਸ ਦੀ ਵਜ੍ਹਾ ਦੇ ਕਾਰਨ ਲੋਕਾਂ ਦੇ ਕਰੋੜਾਂ ਰੁਪਏ ਕਿਸ ਤਰੀਕੇ ਨਾਲ ਠੱਗੇ ਜਾ ਰਹੇ ਨੇ, ਇਸੇ ਦੇ ਬਾਰੇ 'ਚ ਅੱਜ ਗੱਲ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਪੰਜਾਬ ਦੇ ਇੱਕ ਵੱਡੇ ਬਿਜ਼ਨਸਮੈਨ ਦੀ ਕਹਾਣੀ ਸੁਣਾਉਂਦੇ ਹਾਂ, ਜਿਹੜਾ ਕਿ Digital arrest ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਦੇ ਅਕਾਊਂਟ ਦੇ ਵਿੱਚੋਂ ਕਰੋੜਾਂ ਰੁਪਏ ਗਾਇਬ ਕਰ ਦਿੱਤੇ ਗਏ। 29 ਅਗਸਤ 2024, 82 ਸਾਲਾਂ ਦੇ ਐਸਪੀ ਓਸਵਾਲ ਦੇ ਕੋਲ ਇੱਕ ਫੋਨ ਆਉਂਦਾ, ਵੀਡੀਓ ਕਾੱਲ ਆਉਂਦੀ ਆ। ਓਸਵਾਲ ਵਰਧਮਾਨ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਨੇ ਤੇ ਪਦਮ ਵਿਭੂਸ਼ਣ ਨਾਲ ਸਨਮਾਨਿਤ ਕੀਤੇ ਗਏ ਸੀ ਇੱਕ ਬਿਜ਼ਨਸਮੈਨ ਦੇ ਤੌਰ ਤੇ। ਵੀਡੀਓ ਕਾੱਲ ਕਰਨ ਵਾਲੇ ਬੰਦੇ ਨੇ ਓਸਵਾਲ ਸਾਹਿਬ ਨੂੰ ਦੱਸਿਆ ਕਿ ਤੁਹਾਡੇ ਨਾਮ ਦੇ ਉੱਤੇ ਇੱਕ ਅਰੈਸਟ ਵਾਰੰਟ ਜਾਰੀ ਕੀਤਾ ਗਿਆ ਤੇ ਇਸ ਅਰੈਸਟ ਵਾਰੰਟ ਨੂੰ ਈਡੀ ਮੁੰਬਈ ਦੇ ਦੁਆਰਾ ਜਾਰੀ ਕੀਤਾ ਗਿਆ ਹੈ। ਓਸਵਾਲ ਸਾਹਿਬ ਨੂੰ ਕਿਹਾ ਗਿਆ ਕਿ ਤੁਹਾਡੇ ਉੱਤੇ ਜੈਟ ਏਅਰਵੇਜ਼ ਦੇ ਨਰੇਸ਼ ਗੋਇਲ ਮਾਮਲੇ ਦੇ ਵਿੱਚ ਮਨੀ ਲਾਂਡਰਿੰਗ ਕਰਨ ਦੇ ਆਰੋਪ ਲੱਗੇ ਹੋਏ ਨੇ ਤੇ ਨਰੇਸ਼ ਆ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਇਸ ਤੋਂ ਪਹਿਲਾਂ ਹੀ ਅਰੈਸਟ ਹੋ ਚੁੱਕਿਆ ਤੇ ਇਸ ਦੀਆਂ ਖਬਰਾਂ ਵੀ ਆ ਰਹੀਆਂ ਸੀ। ਅਰੈਸਟ ਦੀ ਗੱਲ ਸੁਣਨ ਤੋਂ ਬਾਅਦ ਓਸਵਾਲ ਸਾਹਿਬ ਘਬਰਾ ਗਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਸੇ ਚੀਜ਼ ਦਾ ਫਾਇਦਾ ਚੱਕ ਕੇ ਕਿ ਉਹ ਘਬਰਾ ਚੁੱਕੇ ਨੇ, ਵੀਡੀਓ ਕਾੱਲ ਕਰਨ ਵਾਲੇ ਬੰਦੇ ਦੇ ਦੁਆਰਾ ਉਹਨਾਂ ਨੂੰ Digital arrest ਕਰ ਲਿਆ ਜਾਂਦਾ, ਜਾਣੀ ਕਿ ਉਹ ਹੁਣ ਵੀਡੀਓ ਕਾੱਲ ਦੇ ਉੱਤੋਂ ਹਿੱਲ ਵੀ ਨਹੀਂ ਸੀ ਸਕਦੇ। ਜਾਣੀ ਕਿ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜੇਕਰ ਵੀਡੀਓ ਕਾੱਲ ਛੱਡੋਗੇ ਤਾਂ ਤੁਹਾਨੂੰ ਤੁਰੰਤ ਹੀ ਅਰੈਸਟ ਕੀਤਾ ਜਾਊਗਾ, ਤੁਹਾਨੂੰ ਡਿਜੀਟਲੀ ਅਰੈਸਟ ਕੀਤਾ ਜਾਂਦਾ, ਇਸ ਵਕਤ ਤੁਸੀਂ ਵੀਡੀਓ ਕਾੱਲ ਦੇ ਉੱਤੇ ਹੀ ਰਹੋਗੇ। ਇਹਨਾਂ ਸਾਈਬਰ ਕ੍ਰਿਮੀਨਲਸ ਦੇ ਦੁਆਰਾ ਅਜਿਹਾ ਜਾਲ ਬੁਣਿਆ ਗਿਆ ਸੀ ਕਿ ਓਸਵਾਲ ਸਾਹਿਬ ਇੱਕ ਵੱਡੇ ਬਿਜ਼ਨਸਮੈਨ ਤੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇਸ ਝਾਂਸੇ 'ਚ ਆ ਗਏ। ਪਰ ਕਿਵੇਂ? ਦਰਅਸਲ ਉਹਨਾਂ ਦੇ ਦੁਆਰਾ ਇੱਕ ਸੈਟਅਪ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਦੁਆਰਾ ਪੂਰਾ ਰੂਮ ਆ ਜਿਹੜਾ ਬਹੁਤ ਵੱਡਾ, ਉਸ ਨੂੰ ਇੱਕ ਤਰ੍ਹਾਂ ਦੀ ਅਦਾਲਤ ਦੇ ਰੂਪ ਦੇ ਵਿੱਚ ਹੀ ਦਿੱਤਾ ਗਿਆ ਸੀ। ਉਹਦੇ ਵਿੱਚ ਸਪੈਸ਼ਲ ਜੱਜ ਬਿਠਾਇਆ ਗਿਆ, ਪੂਰੇ ਦੇ ਪੂਰੇ ਆਈਪੀਐਸ ਆਫੀਸਰ ਉੱਥੇ ਮੌਜੂਦ ਸੀ ਤੇ ਉਹਨਾਂ ਦੇ ਸਾਹਮਣੇ ਹੀ ਉਸ ਦੀ ਸੁਣਵਾਈ ਤੱਕ ਕੀਤੀ ਗਈ। ਸੁਣਵਾਈ ਦੇ ਵਿੱਚ ਉਸ ਦੇ ਉੱਤੇ ਆਰੋਪ ਸਥਾਪਿਤ ਕੀਤੇ ਗਏ। ਇਸ ਤੋਂ ਇਲਾਵਾ ਉਹਨਾਂ ਦੇ WhatsApp ਦੇ ਉੱਤੇ ਇੱਕ ਅਦਾਲਤ ਦੇ ਦੁਆਰਾ ਪੇਸ਼ ਕੀਤਾ ਹੋਇਆ ਆਦੇਸ਼ ਤੱਕ ਭੇਜਿਆ ਗਿਆ, ਜੋ ਕਿ ਬਹੁਤ ਜ਼ਿਆਦਾ ਓਰੀਜਨਲ ਸੀ ਤੇ ਬਹੁਤ ਜ਼ਿਆਦਾ ਡੂੰਘਾਈ ਦੇ ਨਾਲ ਦੇਖਣ ਦੇ ਉੱਤੇ ਜਾਂ ਫਿਰ ਬਹੁਤ ਜ਼ਿਆਦਾ ਐਕਸਪਰਟ ਬੰਦਾ ਹੀ ਉਸ ਨੂੰ ਸਮਝ ਸਕਦਾ ਸੀ ਕਿ ਇਹ ਫੇਕ ਆ। ਤੇ ਇਸ ਆਦੇਸ਼ ਦੇ ਵਿੱਚ ਓਸਵਾਲ ਸਾਹਿਬ ਦੇ ਸੀਕ੍ਰੇਟ ਸੁਪਰਵਿਜ਼ਨ ਅਕਾਊਂਟ ਦੇ ਵਿੱਚੋਂ 7 ਕਰੋੜ ਰੁਪਏ ਜਾਰੀ ਕਰਨ ਦਾ ਆਦੇਸ਼ ਵੀ ਦਿੱਤਾ ਗਿਆ ਸੀ, ਜੋ ਕਿ ਇੱਕ ਤਰ੍ਹਾਂ ਦਾ ਕੋਰਟ ਵੱਲੋਂ ਉਹਨਾਂ ਦੇ ਦੁਆਰਾ ਆਰਡਰ ਦਵਾਇਆ ਗਿਆ ਸੀ। ਤੇ ਇਸ ਤੋਂ ਬਾਅਦ ਓਸਵਾਲ ਸਾਹਿਬ ਦੇ ਦੁਆਰਾ ਦੋ ਕਿਸ਼ਤਾਂ ਦੇ ਵਿੱਚ ਉਸ ਰੁਪਏ ਨੂੰ ਉਹਨਾਂ ਨੂੰ ਟਰਾਂਸਫਰ ਕਰ ਦਿੱਤਾ ਜਾਂਦਾ ਅਲੱਗ-ਅਲੱਗ ਬੈਂਕ ਅਕਾਊਂਟ ਦੇ ਵਿੱਚ। ਉਹਨਾਂ ਨੂੰ ਕਿਹਾ ਇਹ ਗਿਆ ਸੀ ਕਿ ਜਦੋਂ ਤੱਕ ਤੁਸੀਂ Digital arrest ਹੋ, ਇਹ ਪੈਸੇ ਦੀ ਜਾਂਚ ਕੀਤੀ ਜਾਊਗੀ ਤੇ ਜਦੋਂ ਇਹ ਜਾਂਚ ਪੂਰੀ ਹੋਗੀ, ਇਹ ਪੈਸਾ ਤੁਹਾਨੂੰ ਵਾਪਸ ਕਰ ਦਿੱਤਾ ਜਾਊਗਾ, ਓਨਾ ਚਿਰ ਇਹ ਪੈਸਾ ਸਰਕਾਰੀ ਅਕਾਊਂਟ ਦੇ ਵਿੱਚ ਜਮ੍ਹਾਂ ਰਹੂਗਾ।
ਤੇ ਇਸ ਤੋਂ ਬਾਅਦ ਜਦੋਂ ਓਸਵਾਲ ਸਾਹਿਬ ਨੂੰ ਖੁਦ ਨੂੰ ਠੱਗੇ ਜਾਣ ਦਾ ਅਹਿਸਾਸ ਹੋਇਆ, ਉਹਨਾਂ ਨੇ ਵੀਡੀਓ ਕਾਲ ਕੱਟਤੀ ਤੇ ਕਿਸੇ ਤਰ੍ਹਾਂ ਦਾ ਕੰਟੈਕਟ ਵੀ ਸਥਾਪਿਤ ਨਾ ਕੀਤਾ ਗਿਆ, ਤਾਂ ਫਿਰ ਉਹਨਾਂ ਦੇ ਦੁਆਰਾ 31 ਅਗਸਤ ਨੂੰ ਇਸ ਚੀਜ਼ ਦੀ ਪੁਲਿਸ ਰਿਪੋਰਟ ਕੀਤੀ ਗਈ। ਹੁਣ ਇਹ ਵੀ ਗੱਲ ਕਰ ਲੈਂਦੇ ਹਾਂ ਕਿ ਇਸ ਦੇ ਵਿੱਚ ਲੋਕ ਫਸਦੇ ਕਿਉਂ ਨੇ। ਇਸ ਦਾ ਸਭ ਤੋਂ ਵੱਡਾ ਰੀਜ਼ਨ ਇਹ ਆ ਕਿ ਸਭ ਤੋਂ ਪਹਿਲਾਂ ਇੱਕ ਬੰਦਾ ਤੁਹਾਨੂੰ ਕਾਲ ਕਰਦਾ ਤੇ ਉਸ ਦੇ ਵਿੱਚ ਕਾਲ ਦੇ ਵਿੱਚ ਤੁਹਾਨੂੰ ਕਿਸੇ ਨਾ ਕਿਸੇ ਕੇਸ ਦੇ ਬਾਰੇ ਵਿੱਚ ਦੱਸਿਆ ਜਾਂਦਾ ਤੇ ਕਿਹਾ ਜਾਂਦਾ ਕਿ ਤੁਸੀਂ ਇਸ ਦੇ ਵਿੱਚ ਇਨਵੋਲਵ ਹੋ ਇਸ ਤਰੀਕੇ ਨਾਲ। ਯਾਨੀ ਕਿ ਉਹਨਾਂ ਦੇ ਦੁਆਰਾ ਸਭ ਤੋਂ ਪਹਿਲਾਂ ਤੁਹਾਡੇ ਬਾਰੇ ਪੂਰੀ ਰਿਸਰਚ ਕਰ ਲਈ ਜਾਂਦੀ ਹੈ ਇੰਟਰਨੈਟ ਤੋਂ ਜਾਂ ਫਿਰ ਹੋਰ ਕਿਸੇ ਜਗ੍ਹਾ ਤੋਂ, ਤੇ ਉਸ ਤੋਂ ਬਾਅਦ ਤੁਹਾਨੂੰ ਉਸ ਕੇਸ ਦੇ ਵਿੱਚ ਫਸਾ ਦਿੱਤਾ ਜਾਂਦਾ। ਤੁਸੀਂ ਡਰ ਜਾਂਦੇ ਹੋ, ਡਰਨ ਤੋਂ ਬਾਅਦ ਇਨਸਾਨ ਘਬਰਾ ਜਾਂਦਾ। ਘਬਰਾਉਣ ਤੋਂ ਬਾਅਦ ਉਹਨਾਂ ਦੇ ਦੁਆਰਾ ਕਿਹਾ ਜਾਂਦਾ ਹੈ ਕਿ ਕੋਈ IPS ਅਫਸਰ ਜਾਂ ਫਿਰ ਜੱਜ ਆ ਜਿਹੜਾ, ਉਹ ਤੁਹਾਡੇ ਨਾਲ ਅਦਾਲਤੀ ਕਾਰਵਾਈ ਕਰੂ ਜਾਂ ਫਿਰ IPS ਅਫਸਰ ਆ ਜਿਹੜਾ, ਉਹ ਤੁਹਾਡੇ ਨਾਲ ਹੁਣ ਕੋਈ ਗੱਲਬਾਤ ਕਰਨਗੇ ਇਸ ਮਾਮਲੇ ਨੂੰ ਲੈ ਕੇ। ਤੇ ਇਸ ਤੋਂ ਬਾਅਦ ਇਨਸਾਨ ਨੂੰ Digital arrest ਕਰ ਲਿਆ ਜਾਂਦਾ ਪੂਰੇ ਮਾਮਲੇ ਦੀ ਹਰ ਇੱਕ ਸਬੂਤ ਦਿਖਾ ਕੇ। ਤੇ ਉਸ ਤੋਂ ਬਾਅਦ ਆਦਮੀ ਹੈ ਜਿਹੜਾ ਉਹ ਡਰ ਜਾਂਦਾ ਤੇ ਉਸ ਦੇ ਦੁਆਰਾ ਜਿੰਨੇ ਪੈਸੇ ਉਹਨਾਂ ਦੁਆਰਾ ਮੰਗੇ ਜਾਂਦੇ ਨੇ, ਉਹ ਦੇ ਦਿੱਤੇ ਜਾਂਦੇ ਨੇ। ਇਹ ਨਹੀਂ ਕਿ ਉਹ ਇਹ ਨਹੀਂ ਕਹਿੰਦੇ ਕਿ ਅਸੀਂ ਵਾਪਸ ਨਹੀਂ ਕਰਾਂਗੇ, ਉਹ ਕਹਿੰਦੇ ਕਿ ਇਹ ਪੈਸਾ ਸਰਕਾਰੀ ਅਕਾਊਂਟ 'ਚ ਜਮ੍ਹਾਂ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਪੈਸਾ ਵਾਪਸ ਵੀ ਕਰ ਦਿੱਤਾ ਜਾਊਗਾ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਆ ਕਿ ਇਹ ਅਜਿਹੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆ ਰਹੇ ਨੇ। ਇੱਕ ਹੋਰ ਮਾਮਲਾ ਜਿਹੜਾ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਆ ਲਖਨਊ ਦੀ PGI ਦੀ ਡਾਕਟਰ ਆ ਇੱਕ ਰਚਿਕਾ ਟੰਡਨ, ਤੇ ਉਹਨਾਂ ਦਾ 1 ਅਗਸਤ ਨੂੰ ਉਹਨਾਂ ਦੇ ਕੋਲ ਇੱਕ ਫੋਨ ਆਉਂਦਾ। ਫੋਨ ਕਰਨ ਵਾਲੇ ਇਨਸਾਨ ਦੇ ਦੁਆਰਾ ਦੱਸਿਆ ਜਾਂਦਾ ਕਿ ਉਹ ਟਰਾਈ ਯਾਨੀ ਕਿ TRAI ਯਾਨੀ ਕਿ ਟੈਲੀਕਾਮ ਰੈਗੂਲੇਟਰੀ ਅਥਾਰਟੀ ਤੋਂ ਗੱਲ ਕਰ ਰਹੇ ਨੇ ਤੇ ਤੁਹਾਡੇ ਫੋਨ ਨੰਬਰ ਤੋਂ 22 ਲੋਕਾਂ ਨੂੰ ਧਮਕੀ ਭਰੇ ਸੰਦੇਸ਼ ਦਿੱਤੇ ਗਏ ਨੇ ਜਾਂ ਮੈਸੇਜ ਕੀਤੇ ਗਏ ਨੇ ਤੇ ਅਲੱਗ-ਅਲੱਗ ਕਾਲਸ ਵੀ ਕੀਤੀਆਂ ਗਈਆਂ ਨੇ ਤੇ ਜਿਨ੍ਹਾਂ ਦੀਆਂ ਸ਼ਿਕਾਇਤਾਂ ਸਾਡੇ ਕੋਲ ਦਰਜ ਹੋਈਆਂ ਨੇ, ਤੇ ਹੁਣ ਤੁਹਾਡੇ ਨਾਲ CBI ਅਫਸਰ ਰਾਹੁਲ ਗਾਂਧੀ ਵੀਡੀਓ ਕਾਲ ਦੇ ਉੱਤੇ ਗੱਲਬਾਤ ਕਰਨਗੇ। ਇਸ ਤੋਂ ਬਾਅਦ ਇੱਕ ਇਨਸਾਨ ਦੇ ਦੁਆਰਾ ਵੀਡੀਓ ਕਾਲ ਕੀਤੀ ਜਾਂਦੀ ਆ ਪੂਰੀ ਡਰੈਸ ਅਪ ਕਰਕੇ ਇੱਕ IPS ਅਫਸਰ ਦੀ, ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਕਿਹਾ ਜਾਂਦਾ ਰਚਿਕਾ ਟੰਡਨ ਜੀ ਨੂੰ ਕਿ ਤੁਹਾਡੇ ਸਿਰਫ 22 ਲੋਕਾਂ ਨੂੰ ਸੰਦੇਸ਼ ਹੀ ਨਹੀਂ ਭੇਜੇ ਗਏ, ਬਲਕਿ ਤੁਸੀਂ ਹੈ ਜਿਹੜਾ ਉਹ ਤੁਹਾਡਾ ਜਿਹੜਾ ਅਕਾਊਂਟ ਹੈ ਉਸ ਤੋਂ ਮਨੀ ਲਾਂਡਰਿੰਗ ਵੀ ਕੀਤੀ ਗਈ ਹੈ, ਯਾਨੀ ਕਿ ਅਲੱਗ-ਅਲੱਗ ਅਕਾਊਂਟ ਦੇ ਵਿੱਚ ਗਲਤ ਤਰੀਕੇ ਨਾਲ ਪੈਸਾ ਭੇਜਿਆ ਗਿਆ ਹੈ ਤੇ ਸਾਡੇ ਕੋਲ ਇਸ ਦੇ ਪੂਰੇ ਸਬੂਤ ਮੌਜੂਦ ਨੇ ਕਿ ਤੁਸੀਂ ਇਹ ਚੀਜ਼ ਕੀਤੀ ਆ। ਇਸ ਤੋਂ ਬਾਅਦ ਉਸ ਨੂੰ ਕਿਹਾ ਗਿਆ ਕਿ ਤੁਹਾਡੇ ਖਿਲਾਫ ਸਾਡੇ ਕੋਲ ਅਰੈਸਟ ਵਾਰੰਟ ਆ ਤੇ ਤੁਹਾਨੂੰ ਡਿਜੀਟਲੀ ਅਰੈਸਟ ਕੀਤਾ ਜਾਂਦਾ। ਜੇਕਰ ਤੁਸੀਂ ਇਸ ਚੀਜ਼ ਨੂੰ ਕਿਸੇ ਨੂੰ ਦੱਸਦੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਜੇਲ੍ਹ ਤੱਕ ਹੋ ਸਕਦੀ ਹੈ। ਤੇ ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਉਸ ਤੋਂ ਅਕਾਊਂਟ ਦੀ ਡਿਟੇਲ ਮੰਗੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਤੁਹਾਡਾ ਸਾਰਾ ਪੈਸਾ ਇੱਕ ਸਰਕਾਰੀ ਅਕਾਊਂਟ ਦੇ ਵਿੱਚ ਜਮ੍ਹਾਂ ਹੋਊਗਾ। ਉਹਨਾਂ ਦੀ ਇੱਕ FD ਸੀ, ਉਹ ਵੀ ਤੁੜਵਾਈ ਜਾਂਦੀ ਹੈ ਇਹ ਕਹਿ ਕੇ ਕਿ ਇਹ ਪੈਸਾ ਉਸ ਤੋਂ ਬਾਅਦ ਤੁਹਾਨੂੰ ਵਾਪਸ ਕਰ ਦਿੱਤਾ ਜਾਊਗਾ ਜਦੋਂ ਜਾਂਚ ਪੂਰੀ ਹੋਊਗੀ। ਓਨਾ ਚਿਰ ਤੁਸੀਂ Digital arrest ਤੇ ਰਹੋਗੇ ਤੇ ਅਸੀਂ ਪੈਸੇ ਦੀ ਜਾਂਚ ਕਰਾਂਗੇ। ਇੱਥੇ ਸਭ ਤੋਂ ਅਜੀਬ ਚੀਜ਼ ਇਹ ਸੀ ਕਿ ਇਸ ਡਾਕਟਰ ਨੂੰ, ਯਾਨੀ ਕਿ ਪੜ੍ਹੀ ਲਿਖੀ ਇਨਸਾਨ ਨੂੰ 1 ਅਗਸਤ ਤੋਂ ਲੈ ਕੇ 8 ਅਗਸਤ ਤੱਕ Digital arrest ਰੱਖਿਆ ਗਿਆ। ਪੂਰੇ 7 ਦਿਨਾਂ ਤੱਕ ਉਹ ਫੋਨ ਕੈਮਰੇ ਤੋਂ ਪਰੇ ਨਹੀਂ ਸੀ ਹੋ ਸਕਦੀ। ਤੇ ਉਹਨਾਂ ਵੱਲੋਂ ਜੋ ਰੁਪਇਆ ਉਹਨਾਂ ਨੂੰ ਟ੍ਰਾਂਸਫਰ ਕੀਤਾ ਗਿਆ ਸੀ, ਉਹ ਸੀ 2 ਕਰੋੜ ਤੇ 81 ਲੱਖ ਰੁਪਏ। ਤੇ ਇਸ ਤੋਂ ਬਾਅਦ ਉਹਨਾਂ ਦੁਆਰਾ ਜਦੋਂ ਪੈਸਾ ਆਪਣੇ ਕੋਲ ਰੱਖ ਲਿਆ ਗਿਆ ਤਾਂ ਉਸ ਤੋਂ ਬਾਅਦ ਉਹ ਡਾਕਟਰ ਰਚਿਕਾ ਨੂੰ ਅਹਿਸਾਸ ਹੋਇਆ ਕਿ ਉਸ ਨੂੰ ਠੱਗਿਆ ਗਿਆ, ਤਾਂ ਉਸ ਤੋਂ ਦੁਬਾਰਾ ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਗਈ। ਪਰ ਉਸ ਵਕਤ ਤੱਕ ਜਿਹੜੇ ਇਹ ਠੱਗ ਸੀ, ਉਹ ਉਹਨਾਂ ਅਕਾਊਂਟਸ ਦੇ ਵਿੱਚੋਂ ਲਗਭਗ ਸਾਰਾ ਰੁਪਇਆ ਕਢਾ ਚੁੱਕੇ ਸੀ। ਸਿਰਫ 22 ਖਨੀ 27 ਲੱਖ ਰੁਪਇਆ ਜਿਹੜਾ ਉਹ ਬਾਕੀ ਰਹਿ ਗਿਆ ਸੀ, ਜਿਹੜਾ ਕਿ ਡਾਕਟਰ ਰਚਿਕਾ ਨੂੰ ਹਜੇ ਤੱਕ ਵਾਪਸ ਮਿਲ ਪਾਇਆ। ਬਾਕੀ ਦਾ ਪੈਸਾ ਉਹਨਾਂ ਦੇ ਦੁਆਰਾ ਕਢਾ ਲਿਆ ਗਿਆ ਸੀ। ਤੇ ਇਸੇ ਤਰ੍ਹਾਂ ਦੇ ਨਾਲ ਓਸਵਾਲ ਸਾਹਿਬ ਦਾ ਜਿਹੜਾ ਪੈਸਾ ਸੀ, ਉਸ ਦੇ ਵਿੱਚੋਂ ਵੀ ਲਗਭਗ ਕਾਫੀ ਪੈਸਾ ਜਿਹੜਾ ਉਹ ਪੁਲਿਸ ਦੇ ਦੁਆਰਾ ਰਿਕਵਰ ਕਰ ਲਿਆ ਗਿਆ ਸੀ, ਕਿਉਂਕਿ ਉਹਨਾਂ ਦੇ ਦੁਆਰਾ ਜਲਦ ਤੋਂ ਜਲਦੀ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਸੀ ਤੇ ਇੱਕ ਰਕਮ ਵੀ ਇੰਨੀ ਵੱਡੀ ਸੀ, ਜਿਸ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਪੂਰੀ ਦੀ ਪੂਰੀ ਰਕਮ ਕਢਵਾਈ ਨਹੀਂ ਜਾ ਸਕੀ। ਹੁਣ ਇੱਥੇ ਇੱਕ ਚੀਜ਼ ਹੈ ਕਿ ਇਸ ਤੋਂ ਬਚਣ ਦਾ ਕੀ ਤਰੀਕਾ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਮਝੋ ਕਿ ਜੋ ਇਨਸਾਨ ਤੁਹਾਨੂੰ ਇਸ ਚੀਜ਼ ਦੇ ਵਿੱਚ ਕੰਮ ਕਰਨ ਦੇ ਲਈ ਕਹਿ ਰਿਹਾ, ਯਾਨੀ ਕਿ ਤੁਹਾਨੂੰ Digital arrest ਕਰ ਰਿਹਾ, ਉਹ ਹੈ ਕੌਣ ਤੇ ਕਿਸ ਤਰੀਕੇ ਨਾਲ ਉਹ ਤੁਹਾਨੂੰ ਅਰੈਸਟ ਕਰ ਰਿਹਾ। ਇੱਥੇ ਤੁਹਾਨੂੰ ਇਹ ਵੀ ਇੰਪੋਰਟੈਂਟ ਚੀਜ਼ ਦੱਸ ਦਈਏ ਕਿ ਜੱਜ ਤੋਂ ਲੈ ਕੇ IPS ਅਫਸਰ ਤੱਕ ਦੀਆਂ ਆਈਡੀਆਂ ਵੀ ਮੌਜੂਦ ਹੁੰਦੀਆਂ ਨੇ ਤੇ ਉਹ ਤੁਹਾਨੂੰ ID card ਵੀ ਦਿਖਾਉਂਦੇ ਨੇ ਕਿ ਇਹ ਸਾਡਾ ID card ਆ ਤੇ ਅਸੀਂ IPS officer ਆ। ਅਲੱਗ-ਅਲੱਗ ਲੋਕਾਂ ਦੇ ਦੁਆਰਾ ਤੁਹਾਥੋਂ ਲਗਾਤਾਰ ਕਈ ਕਈ ਘੰਟੇ ਪੁੱਛਗਿੱਛ ਹੁੰਦੀ ਰਹਿੰਦੀ ਹੈ ਡਿਜੀਟਲ ਦੇ ਵਿੱਚ ਹੀ, ਤੇ ਉਹਨਾਂ ਦੇ ਦੁਆਰਾ ਜਦੋਂ ਤੁਹਾਥੋਂ ਪੁੱਛਗਿੱਛ ਹੁੰਦੀ ਰਹਿੰਦੀ ਹੈ ਤਾਂ ਇਨਸਾਨ ਦਾ ਦਿਮਾਗ ਇੰਨਾ ਜ਼ਿਆਦਾ ਸੌਂ ਜਾਂਦਾ ਕਿ ਉਸ ਤੋਂ ਬਾਅਦ ਕੋਈ ਜ਼ਿਆਦਾ ਕਰੜਾ ਫੈਸਲਾ ਲੈ ਹੀ ਨਹੀਂ ਸਕਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਆਪਣੀ ਅਸਲੀ ਚਾਲ ਚੱਲੀ ਜਾਂਦੀ ਹੈ। ਸੋ ਜੇਕਰ ਤੁਹਾਨੂੰ ਕੋਈ Digital arrest ਕਰਦਾ ਤਾਂ ਪੂਰੀ ਜਾਣਕਾਰੀ ਲਓ। ਇਸ ਤੋਂ ਇਲਾਵਾ ਜਿਸ ਮਾਮਲੇ ਤੁਹਾਨੂੰ ਉਹ ਅਰੈਸਟ ਕਰ ਰਿਹਾ, ਉਸ ਦੇ ਵਿੱਚ ਤੁਸੀਂ ਇਨਵੋਲਵ ਸੀ ਜਾਂ ਨਹੀਂ, ਇਸ ਚੀਜ਼ ਨੂੰ ਲੈ ਕੇ ਸੋਚੋ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਉਸ ਮਾਮਲੇ ਦੇ ਵਿੱਚ ਦੂਰ ਦੂਰ ਤੱਕ ਵੀ ਇਨਵੋਲਵ ਨਹੀਂ ਹੋ ਸਕਦੇ ਤਾਂ ਉਸ ਤੋਂ ਬਾਅਦ ਜਾ ਕੇ ਸਿੱਧਾ ਫੋਨ ਕੱਟੋ ਤੇ ਇਸ ਤੋਂ ਬਾਅਦ ਆਪਣੇ ਨਜ਼ਦੀਕੀ ਥਾਣੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਤਾਂ ਕਿ ਇਸ ਚੀਜ਼ ਦਾ ਪੱਕੇ ਤੌਰ ਦੇ ਉੱਤੇ ਪਤਾ ਲੱਗ ਸਕੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਪਤਾ ਲੱਗ ਚੁੱਕਿਆ ਕਿ ਤੁਸੀਂ Digital arrest ਸੀ ਤੇ ਤੁਹਾਡੇ ਤੋਂ ਰੁਪਏ ਕਢਵਾਏ ਜਾ ਰਹੇ ਨੇ, ਤਾਂ ਜਲਦ ਤੋਂ ਜਲਦ ਪੁਲਿਸ ਕੋਲ ਰਿਪੋਰਟ ਕਰਨ ਦੀ ਕੋਸ਼ਿਸ਼ ਕਰੋ, ਜਿਸ ਵਜ੍ਹਾ ਦੇ ਕਾਰਨ ਤੁਹਾਡਾ ਅਕਾਊਂਟ ਆ ਜਿਹੜਾ ਉਹਨੂੰ ਫਰੀਜ਼ ਕਰ ਦਿੱਤਾ ਜਾਊ। ਜਿੱਥੇ ਜਿੱਥੇ ਤੁਹਾਡੇ ਪੈਸੇ ਭੇਜੇ ਗਏ ਨੇ, ਉਹਨਾਂ ਨੂੰ ਫਰੀਜ਼ ਕਰ ਦਿੱਤਾ ਜਾਊ ਤੇ ਜ਼ਿਆਦਾ ਤੋਂ ਜ਼ਿਆਦਾ ਮਨੀ ਹੈ ਜਿਹੜੀ ਉਹ ਤੁਹਾਡੀ ਰਿਕਵਰ ਕੀਤੀ ਜਾ ਸਕਦੀ ਹੈ। ਸੋ ਇਹ ਸੀ ਪੂਰੀ ਕਹਾਣੀ Digital arrest ਦੀ, ਜਿਸ ਦੀ ਵਜ੍ਹਾ ਦੇ ਕਾਰਨ ਹੁਣ ਪੂਰੇ ਦੇਸ਼ ਦੇ ਵਿੱਚ ਵੱਡੇ ਵੱਡੇ ਅਮੀਰ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਬਹੁਤ ਸਾਰੇ ਲੋਕਾਂ ਦੇ ਦੁਆਰਾ ਇਸ ਦਾ ਨਿਸ਼ਾਨਾ ਬਣਿਆ ਵੀ ਜਾ ਚੁੱਕਿਆ ਹੈ ਤੇ ਕਰੋੜਾਂ ਰੁਪਏ ਉਹਨਾਂ ਦੇ ਦੁਆਰਾ ਠੱਗੇ ਵੀ ਜਾ ਰਹੇ ਨੇ। ਤੁਹਾਡਾ ਕੀ ਕਹਿਣਾ ਇਸ ਵੀਡੀਓ ਦੇ ਬਾਰੇ ਵਿੱਚ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜਰੂਰ ਕਰ ਲਿਓ। ਧੰਨਵਾਦ।